ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ A shape A-line the cutting ਕਰਨੀ ਹੈ shirt ਦੀ, ਤੇ ਇਹਦੇ ਘੇਰੇ ਤੇ ਵਰਕ ਹੋਇਆ ਹੋਇਆ, ਤੇ ਆਪਾਂ ਇਹਨਾਂ ਨੂੰ ਦੋਨਾਂ ਨੂੰ ਆਪਸ ਵਿੱਚ ਮਿਲਾ ਕੇ ਫੋਲਡ ਕਰਕੇ ਆਪਾਂ ਰੱਖ ਲਿਆ ਇਹਨੂੰ। ਤੇ ਜਿੰਨੀ ਆਪਾਂ ਲੈਂਥ ਤਿਆਰ ਹੈ ਉਸ ਤੋਂ ਦੋ ਇੰਚ ਆਪਾਂ ਇਹਨੂੰ ਵੱਧ ਰੱਖਿਆ। ਤੇ ਆਪਾਂ ਹੁਣ ਇਹਦੀ ਕਰਾਂਗੇ ਕਟਿੰਗ। ਉੱਪਰੋਂ ਆਪਾਂ ਇਹ ਤੀਰੇ ਦਾ ਨਿਸ਼ਾਨ ਲਾਏ ਹੋਏ ਆ, ਛੇ ਇੰਚ ਤੇ ਤੀਰੇ ਦੇ ਨਿਸ਼ਾਨ ਆ, ਤੇ ਨੀਚੇ ਆਪਾਂ ਸੱਤ ਇੰਚ ਦਾ ਮੋਢੇ ਦੀ ਕਾਟ ਪਾਉਣ ਲਈ ਨਿਸ਼ਾਨ ਲਾਇਆ, ਤੇ ਫਿਰ ਆਪਾਂ ਇਹਨੂੰ ਮੈਚ ਕਰਤਾ। ਹੁਣ ਜਿਹੜਾ ਉੱਪਰੋਂ ਫਿਟਿੰਗ ਵਾਲਾ ਨਿਸ਼ਾਨ ਹੈ, ਇਹਨਾਂ ਦੀ ਫਿਟਿੰਗ ਹੈਗੀ ਆ ਸਤਾਰਾਂ ਇੰਚ ਤੇ ਹਾਫ ਆ ਜਾਊਗਾ ਸਾਢੇ ਅੱਠ, ਤੇ ਸਾਢੇ ਅੱਠ ਤੇ ਆਪਾਂ ਇਹ ਨਿਸ਼ਾਨ ਲਾ ਲਿਆ ਫਿਟਿੰਗ ਵਾਲਾ, ਤੇ ਦੋ ਇੰਚ ਆਪਾਂ ਸਿਉਣ ਲਈ ਰੱਖਤਾ ਮਾਰਜਨ। ਤੇ ਹੁਣ ਜਿਹੜਾ ਆਪਾਂ ਇੱਥੇ ਕਾਰਨਰ ਬਣਾਇਆ, ਇਹਦੇ ਤੋਂ ਆਪਾਂ ਗੋਲਾਈ ਪਾਉਣੀ ਮੋਢਿਆਂ ਦੀ। ਇਹ ਆਪਣੀ ਆਊਗੀ ਫਰੰਟ ਵਾਲੀ ਗੋਲਾਈ ਇੱਕ ਇੰਚ ਤੇ, ਤੇ ਉਸ ਤੋਂ ਇੱਕ ਇੰਚ ਤੇ ਬੈਕ ਵਾਲੀ ਗੋਲਾਈ ਆ ਜਾਊਗੀ। ਇਹਨੂੰ ਆਪਾਂ ਸ਼ੇਪ ਦੇ ਲੈਣੀ ਆ ਕਟਿੰਗ ਕਰਨ ਲਈ। ਇਹ ਬੈਕ ਵਾਲੀ ਆਪਾਂ ਕਰ ਲੈਣੀ ਹੈ, ਤੇ ਇਹ ਥੋੜੀ ਜਿਹੀ ਅੰਦਰ ਨੂੰ ਕਰਕੇ ਆਪਾਂ ਇਹਦੀ ਫਰੰਟ ਵਾਲੀ ਕਰ ਲੈਣੀ ਹੈ। ਤੇ ਇਹਨਾਂ ਦੇ ਹੁਣ ਆਪਾਂ ਪਲੋਈਆਂ ਹੈਗੀਆਂ ਇਹਨਾਂ ਦੀਆਂ ਦਸ ਇੰਚ ਤੇ ਤਿਆਰ, ਤੇ ਆਪਾਂ ਸਾਢੇ ਦਸ ਇੰਚ ਤੇ ਇਹਨਾਂ ਦੀ ਨਿਸ਼ਾਨੀ ਲਾਉਣੀ ਆ। ਸਾਢੇ ਦਸ ਇੰਚ ਤੇ ਆਪਾਂ ਪਲੋਈਆਂ ਦਾ ਨਿਸ਼ਾਨ ਲਾਵਾਂਗੇ, ਕੁਛ ਸਿਉਣ ਦੇ ਵਿੱਚ ਆ ਜਾਊਗਾ। ਤੇ ਸੱਤ ਇੰਚ ਲੰਬੀਆਂ ਆਪਾਂ ਪਲੋਈਆਂ ਪਾਉਣੀਆਂ। ਇਹ ਨਾਪ ਬਹੁਤ ਹੀ ਥੋੜਾ ਕਰਕੇ ਆਪਾਂ ਤਿੰਨ ਇੰਚ ਤੇ ਹੀ ਇਹਨਾਂ ਦੇ ਵਿਚਾਲੇ ਥਾਂ ਰੱਖਣਾ ਤਿੰਨ ਇੰਚ ਦਾ। ਜੇ ਥੋੜਾ ਜਿਹਾ ਦੂ ਜ਼ਿਆਦਾ ਹੈ, ਵੀਹ ਇੰਚ ਹੈ, ਤਾਂ ਆਪਾਂ ਸਾਢੇ ਤਿੰਨ ਰੱਖ ਸਕਦੇ ਹਾਂ। ਇੱਕੀ ਹੈ ਤਾਂ ਉਸ ਤੋਂ ਪੌਣੇ ਚਾਰ, ਬਾਈ, ਤੇਈ ਤੇ ਆਪਾਂ ਚਾਰ ਇੰਚ ਦਾ। ਤੇ ਹੁਣ ਆਪਾਂ ਇਹਨਾਂ ਦੇ ਤਿੰਨ ਇੰਚ ਦਾ ਗੈਪ ਰੱਖਾਂਗੇ। ਇਹ ਆਪਣੀਆਂ ਸਿੱਧੇ ਜਿਹੜੀਆਂ ਹੈਗੀਆਂ ਉਹ ਨਿਸ਼ਾਨੀਆਂ ਆਈਆਂ। ਹੁਣ ਆਪਾਂ ਆਹ ਜਿਹੜੀ ਲਾਉਣੀ ਆ, ਇਹ ਇੱਥੋਂ ਲਾਉਣੀ ਆ ਇੱਥੋਂ ਤੱਕ, ਇਹ ਸਵਾ ਸੱਤ ਇੰਚ ਬਣਦਾ, ਤੇ ਆਪਾਂ ਇਹਨੂੰ ਦੋ ਇੰਚ ਘੱਟ ਕਰਕੇ ਸਵਾ ਪੰਜ ਤੇ ਆਪਾਂ ਇਹਦੀ ਇੱਧਰ ਵਾਲੀ ਲਾ ਲਾਂਗੇ। ਇਹਨੂੰ ਤੁਸੀਂ ਇਹਦੇ ਤੋਂ ਲੈ ਕੇ ਇੱਥੋਂ ਤੱਕ ਦੇਖ ਲੈਣਾ। ਹੁਣ ਆਪਾਂ ਲਾਵਾਂਗੇ ਇਹ ਵਾਲੀ ਥੋੜੀ ਜਿਹੀ ਹਲਕੀ ਜਿਹੀ ਨੀਵੀਂ ਕਰਕੇ ਦੋ ਇੰਚ ਤੇ ਆਪਾਂ ਇੱਧਰੋਂ ਨਿਸ਼ਾਨੀ ਲਾਉਣੀ ਹੈ, ਇੱਧਰੋਂ ਜਿੱਥੇ ਆਪਣਾ ਆਉਂਦਾ ਕਮਰ ਦਾ ਨਿਸ਼ਾਨ ਉੱਥੋਂ ਤੱਕ ਲਾਉਣੀ ਹੈ। ਇਹ ਪਲੋਈਆਂ ਦੇ ਨਿਸ਼ਾਨ ਹੋ ਗਏ। ਹੁਣ ਆਪਾਂ ਕਮਰ ਹੈ ਸਾਢੇ ਪੰਦਰਾਂ ਇੰਚ ਤਿਆਰ, ਤੇ ਆਪਾਂ ਇੱਕ ਇੰਚ ਦੋਨੋਂ ਸਾਈਡ ਦਾ ਆਪਾਂ ਰੱਖਣਾ ਹੈ ਪਲੋਈਆਂ ਦਾ, ਤੇ ਆਪਾਂ ਸਾਢੇ ਅੱਠ ਤੇ ਨਿਸ਼ਾਨੀ ਲਾਵਾਂਗੇ। ਸਾਢੇ ਅੱਠ ਇੰਚ ਤੇ, ਉਹ ਸਾਢੇ ਸੱਤ ਆਉਂਦਾ, ਤੇ ਆਪਾਂ ਪਲੋਈਆਂ ਦਾ ਵਿੱਚ ਲੈ ਕੇ ਸਾਢੇ ਅੱਠ ਤੇ ਨਿਸ਼ਾਨੀ ਲਾਵਾਂਗੇ, ਤੇ ਸੇਮ ਦੋ ਇੰਚ ਦਾ ਆਪਾਂ ਇਹਦਾ ਮਾਰਜਨ ਰੱਖਾਂਗੇ। ਹੁਣ ਆਪਾਂ ਬਸ ਕਮਰ ਤੱਕ ਇਹਨੂੰ ਮੈਚ ਕਰ ਲਾਂਗੇ, ਸੇਮ ਜਿਹੜਾ ਮਾਰਜਨ ਰੱਖਿਆ ਉਹਨੂੰ ਮੈਚ ਕਰ ਲਾਂਗੇ। ਹੁਣ ਆਪਾਂ ਜਿਹੜਾ ਇੱਥੇ ਲਾਸਟ ਤੇ ਆ ਜਾਂਦਾ, ਇੱਥੇ ਆਪਾਂ ਜਮਾਂ ਇੱਥੇ ਕਾਰਨਰ ਤੇ ਇਹਨੂੰ ਮਿਲਾ ਦੇਣਾ।
ਇਹ ਜਿਹੜਾ ਹੈਗਾ ਆਪਣੀ ਇਹ ਵਾਲੀ ਨਿਸ਼ਾਨੀ, ਇਹਨੂੰ ਆਪਾਂ ਕਾਰਨਰ ਦੇ ਨਾਲ ਮੈਚ ਕਰ ਦਾਂਗੇ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡੇ ਸਪੋਰਟ ਦੀ ਬਹੁਤ ਬਹੁਤ ਲੋੜ ਹੈ। ਤੇ ਇਹ ਆਪਾਂ ਇਹਦਾ ਨਿਸ਼ਾਨ ਜਿਹੜਾ ਸਿਉਣ ਵਾਲਾ, ਕਿਉਂਕਿ ਇੱਥੇ ਆ ਕੇ ਇੱਥੇ ਜ਼ਿਆਦਾ, ਇਹ ਤੋਂ ਬਾਅਦ ਇਹ ਘਟਦਾ ਜਾਊਗਾ, ਥੋੜ੍ਹਾ ਹੀ ਚਾਹੀਦਾ ਆਪਾਂ ਇਹਦੇ ਕਿਹੜਾ ਮਤਲਬ ਕਿ ਤਰਪਾਈ ਲਈ ਨਹੀਂ ਚਾਹੀਦਾ ਹੁੰਦਾ, ਤੇ ਇਸ ਲਈ ਇਹਦੀ ਇਹ ਆਪਾਂ ਨਿਸ਼ਾਨ ਲਾ ਲੈਣਾ। ਤੁਸੀਂ ਕਟਿੰਗ ਇਹਦੀ ਇਹ ਵਾਲੀ ਕਰਨੀ ਹੈ ਇੱਥੋਂ ਜਿੰਨਾ, ਜੇ ਤੁਸੀਂ ਇਹ ਥੋੜ੍ਹੇ ਘੇਰੇ ਵਾਲਾ, ਜੇ ਜ਼ਿਆਦਾ ਘੇਰੇ ਵਾਲਾ ਹੋਵੇ ਫਿਰ ਆਪਾਂ ਉੱਧਰ ਕੱਪੜਾ ਛੱਡ ਸਕਦੇ ਹਾਂ, ਇਹਦੇ ਵਰਕ ਹੋਇਆ ਵਾ, ਇਹਨੂੰ ਸਿਰਫ ਇੰਨਾ ਹੀ ਆਪਾਂ ਕਟਿੰਗ ਕਰਨੀ ਆ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ। ਇਹਦੇ ਆਪਾਂ ਇੱਥੋਂ ਬੈਕ ਵਾਲੀ ਆਪਾਂ ਕਟਿੰਗ ਕਰਾਂਗੇ। ਥੋੜ੍ਹਾ ਜਿਹਾ ਹਲਕਾ ਜਿਹਾ ਇਹਨੂੰ ਇੱਧਰ ਨੂੰ ਆਪਾਂ ਅੱਧਾ ਕੁ ਇੰਚ ਦਾ ਇੱਦਾਂ ਕੱਟ ਲੈਣਾ। ਇਹਦੇ ਆਪਾਂ ਆਹ ਬੈਕ ਵਾਲੀ ਨਿਸ਼ਾਨੀ ਦੀ ਕਟਿੰਗ ਕਰਾਂਗੇ। ਤੇ ਹੁਣ ਆਪਾਂ ਜਿਹੜਾ ਮਾਰਜਨ ਰੱਖਿਆ ਉਹ ਵਾਲੀ ਨਿਸ਼ਾਨੀ ਦੀ ਕਟਿੰਗ ਕਰਨੀ। ਇੱਥੋਂ ਬਿਲਕੁਲ ਆਪਾਂ ਸਿੱਧਾ ਲੈ ਜਾਣਾ ਲਾਸਟ ਤੇ। ਇਹ ਬਣ ਗਈ ਆਪਣੀ A shape the A-line ਵਾਲੀ ਕਟਿੰਗ। ਹੁਣ ਆਪਾਂ ਇਹਨੂੰ ਸੇਮ ਬੈਕ ਵਾਲਾ ਪਾਰਟ ਰੱਖ ਕੇ ਉਹਦੇ ਉੱਪਰ ਇਹ ਰੱਖ ਕੇ ਆਪਾਂ ਬੈਕ ਦੀ ਕਟਿੰਗ ਕਰ ਲੈਣੀ ਹੈ। ਹਾਂਜੀ, ਧੰਨਵਾਦ ਜੀ ਵੀਡੀਓ ਦੇਖਣ ਲਈ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। Thank you.